ਅੱਛਾ, ਆਹ ਜਿਹੜਾ ਪਾਣੀ ਜਾ ਰਿਹਾ ਹੈ ਜੜਾਂ 'ਚ ਪੈਣ ਕਰਕੇ ਡਿੱਗਦਾ ਹੈ।
ਹਾਂ ਜੀ।
ਪੈਸਾ ਆਇਆ ਪਿਆ ਹੈ, ਤੁਹਾਡਾ ਆਹ ਹਾਲਾਤ ਹੋਈ ਪਈ ਹੈ। ਬੜੀ ਮਾੜੀ ਗੱਲ ਹੈ।
ਤੁਹਾਡੇ ਵੇਲੇ 2-2 ਲੱਖ ਕਰਾਇਆ ਹੋਇਆ ਜੀ ਪਾਸ ਪਿਛਲੇ ਸਰਪੰਚ ਦਾ।
ਮੈਂ ਉਹੀ ਕਹਿੰਦਾ।
ਉਹ ਇਹ ਸਾਨੂੰ ਦਿੱਤਾ ਨਹੀਂ, ਇਹਨਾਂ ਨੂੰ ਦਿੱਤਾ।
ਇਹਦੇ ਕਾਰਨ ਦੇ ਸਾਰਾ ਪਾਣੀ ਪਈ ਜਾਂਦਾ ਲਵੋਂ ਦੀ।
ਜੇ ਬਾਹਰ ਦੀ ਕੋਈ ਹੀਲਾ ਇਹ।
ਅੱਛਾ।
ਬਾਹਰ ਦੀ ਦੇਖੋ ਜੀ, ਤਾਂ ਚੰਗੀ ਗੱਲ।
ਨਹੀਂ, ਪਰ ਜੇ ਪੈਸਾ ਪਾਸ ਹੋਇਆ ਇਹਨੂੰ ਸਿਰੇ ਲਾਉਣ ਯਾਰ।
ਸਾਰਾ ਪਾਸ ਕਰਾਇਆ ਜੀ।
ਇਹ ਪਾਸ ਹੈ ਜੀ।
ਇਹ ਹਜ਼ਾਰ ਵਾਰੀ
ਅੱਛਾ, ਅੱਛਾ, ਇਹ ਪਾਸ ਹੋਇਆ ਵਾ ਇਹ।
ਪਾਸ ਹੋਇਆ ਹੋਇਆ ਜੀ। ਪਾਸ ਹੋਇਆ ਹੋਇਆ ਜੀ ਇਹ ਵੀ।
ਅਸੀਂ ਜੀ ਜਲੂਰ ਪਿੰਡ ਦੀ ਥਾਈ ਦੇ ਵਿੱਚ ਖੜੇ ਆ, ਮਜਬੀ ਸਿੰਘਾਂ ਦੀ ਥਾਈ ਹੈ। ਇਹਦੇ ਵਿੱਚ ਬੜੀ ਦੁਖਦਾਇਕ ਸਥਿਤੀ ਹੈ। ਸਾਰਾ ਪ੍ਰੋਜੈਕਟ ਪਾਸ ਹੋ ਚੁੱਕਿਆ, ਪੈਸੇ ਆ ਚੁੱਕੇ ਆ। ਮੈਨੂੰ ਪਿੰਡ ਦੇ ਲੋਕਾਂ ਨੇ ਦੱਸਿਆ, ਪੁਰਾਣੇ ਸਰਪੰਚ ਸਾਹਿਬ ਖੜੇ ਨੇ, ਸਾਰੀ ਪੰਚਾਇਤ ਖੜੀ ਹੈ, ਸਾਰੀ ਸਾਡੀ ਥਾਈ ਦੀ ਕਮੇਟੀ ਖੜੀ ਹੈ। ਸਾਰਿਆਂ ਨੇ ਮੈਨੂੰ ਇਹ ਗੱਲ ਦੱਸੀ ਵੀ ਉਰੇ ਦੋ ਚੀਜ਼ਾਂ ਦੀ ਵੱਡੀ ਮੰਗ ਸੀ। ਇੱਕ ਤਾਂ ਆਹ ਨਾਲ ਨਾਲ ਨਾਲੀ ਜਾ ਰਹੀ ਹੈ, ਜਿਹਦੇ ਕਰਕੇ ਪਾਣੀ ਵਿੱਚ ਪੈ ਕੇ ਜੜਾਂ ਦੇ ਆਹ ਬਿਲਡਿੰਗ ਜਿਹੜੀ ਖੜੀ ਖਰਾਬ ਹੋ ਰਹੀ ਹੈ, ਤਰੇੜਾਂ ਪੈ ਰਹੀਆਂ। ਉਹ ਸਾਰਾ ਜਿਹੜਾ ਇਹ ਨਾਲੀ ਦਾ ਪੈਸਾ ਪਾਸ ਹੋਇਆ ਪਿਆ, ਇੱਥੋਂ ਤੱਕ ਕਿ ਪਿੱਛੇ ਭੜੋਲੀਆਂ ਵੀ ਡਿੱਗੀਆਂ ਪਈਆਂ ਪੁਰਾਣੀ ਆਪਣੇ ਵੇਲੇ ਦੀਆਂ, ਸਰਕਾਰ ਵੇਲੇ ਦੀ। ਉਹ ਕੰਮ ਨੂੰ ਮੁੜ ਕੇ ਚਲਾਇਆ ਨਹੀਂ ਗਿਆ, ਪੈਸਾ ਉਹਦਾ ਖੁਰਦ-ਬੁਰਦ ਕਰ ਦਿੱਤਾ ਗਿਆ। ਸਿਰਫ ਕਿਉਂ? ਕਿਉਂਕਿ ਕਾਂਗਰਸ ਦੇ ਰਾਜ ਦੇ ਵਿੱਚ ਇਹ ਪੈਸਾ ਆਇਆ ਸੀਗਾ। ਐਡੀ ਮਾੜੀ ਸੋਚ ਵੀ ਪੈਸਾ ਚਾਹੇ ਕਾਂਗਰਸ ਦੇ ਰਾਜ 'ਚ ਆਇਆ, ਪਰ ਲੱਗਣਾ ਤਾਂ ਲੋਕਾਂ ਲਈ ਹੈ, ਫਾਇਦਾ ਤਾਂ ਲੋਕਾਂ ਦਾ ਹੋਣਾ ਉਹਦਾ, ਉਹਨੂੰ ਸਿਰੇ ਚਾੜਿਆ ਜਾਵੇ। ਥਾਈਆਂ ਨੂੰ ਸਾਰੀਆਂ ਨੂੰ 2-2 ਲੱਖ ਰੁਪਈਆ ਉਸ ਵੇਲੇ ਆਪਾਂ ਪਾਇਆ ਸੀ। ਜਿਹੜੀ ਰਮਦਾਸੀਆ ਥਾਈ ਨੂੰ 2 ਲੱਖ ਰੁਪਈਆ ਆ ਗਿਆ, ਕਿਉਂਕਿ ਪੈਸੇ ਪਏ ਆਪਣੇ ਵੇਲੇ ਸੀ, ਜਿਹੜੇ ਅੱਗੇ ਰਿਲੀਜ਼ ਹੋਏ ਹੈ ਉਹ ਚੋਣ ਜਾਬਤਾ ਹਟਣ ਤੋਂ ਬਾਅਦ ਮੌਜੂਦਾ ਸਰਕਾਰ ਦੀ ਦੇਖ ਰੇਖ ਛਟੇ ਹੈ। ਸੋ ਇੱਕ ਥਾਂ ਤੇ ਤਾਂ ਆ ਗਏ, ਦੂਜੀ ਥਾਂ ਤੇ ਆਈ ਨਹੀਂ। ਸੋ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ 2 ਲੱਖ ਰੁਪਈਆ ਸਰਕਾਰ ਕੋਲੇ ਪਿਆ ਹੈ, ਪੁਰਾਣੀ ਸਰਕਾਰ ਦਾ ਦਿੱਤਾ ਹੋਇਆ ਪੈਸਾ ਹੈ, ਤੁਹਾਡਾ ਕੋਈ ਹੱਕ ਨਹੀਂ ਬਣਦਾ ਤੁਸੀਂ ਉਸ ਪੈਸੇ ਨੂੰ ਕਿਸੇ ਹੋਰ ਥਾਂ ਤੇ ਲਾਓ, ਕਿਤੇ ਹੋਰ ਡਿਵਰਟ ਕਰੋ। ਉਹ ਇਮੀਡੀਏਟਲੀ ਪੈਸਾ ਇਹ ਸਾਡੀ ਜਿਹੜੀ ਕਮੇਟੀ ਹੈ ਧਰਮਸ਼ਾਲਾ ਦੀ, ਉਹਨੂੰ ਦਿੱਤਾ ਜਾਵੇ, ਤਾਂ ਕਿ ਇਹ ਮਜਬੀ ਧਰਮਸ਼ਾਲਾ ਦੀ ਰਿਪੇਅਰ ਲਈ ਜਾਂ ਉਹਨੂੰ ਗਾਂਹ ਵਧਾਉਣ ਲਈ ਜਿੱਥੇ ਵੀ ਇਹਨਾਂ ਦਾ ਪਲਾਨ ਬਣਿਆ ਆਪਦਾ ਪੈਸਾ ਲਾ ਸਕਣ। ਦੂਜੀ ਗੱਲ, ਜਿਹੜਾ ਆ ਪਿੱਛੇ ਨਾਲੀ ਦਾ ਕੰਮ ਜਿਹਦੇ ਲਈ ਪੈਸਾ ਆਲਰੇਡੀ ਦੇ ਚੁੱਕੇ ਨੇ, ਉਹ ਕੰਮ ਪੁਰਜ਼ੋਰ ਤੌਰ ਤੇ ਇਮੀਡੀਏਟਲੀ ਸ਼ੁਰੂ ਕੀਤਾ ਜਾਵੇ ਤਾਂ ਕਿ ਅੱਗੇ ਜਾ ਕੇ ਡੈਮੇਜ ਨਾ ਹੋ। ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ ਇਸ ਪਿੰਡ ਦੇ ਵਿੱਚ। ਤਿੰਨ ਚਾਰ ਇਹੋ ਜਿਹੇ ਪ੍ਰੋਜੈਕਟ ਮੈਨੂੰ ਅੱਜ ਪਿੰਡ ਚ ਆਏ ਨੂੰ ਲੋਕਾਂ ਨੇ ਦੱਸੇ ਹੈ, ਜਿਨ੍ਹਾਂ ਦੇ ਪੈਸੇ ਪਾਸ ਹੋਏ ਵੇ ਨੇ, ਪਰ ਸਿਰਫ ਸਰਕਾਰ ਦੀ ਇੱਕ ਰਾਜਨੀਤਿਕ ਭੇਟ ਚੜ੍ਹ ਕੇ ਉਹ ਲੋਕਾਂ ਨੂੰ ਅੱਜ ਔਖ ਹੋਈ ਪਈ ਹੈ। ਸੋ ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਕਿਰਪਾ ਕਰਕੇ ਇਹ ਕੋਝੀ ਰਾਜਨੀਤੀ ਤੋਂ ਉੱਪਰ ਨਿਕਲੋ। ਜੇ ਪੁਰਾਣੀ ਸਰਕਾਰ ਕਿਸੇ ਚੀਜ਼ ਲਈ ਕੋਈ ਕੰਮ, ਕੋਈ ਪੈਸਾ ਦੇ ਕੇ ਗਈ ਹੈ, ਤਾਂ ਉਹਨੂੰ ਰੋਕਣ ਦੀ ਬਜਾਏ ਬਲਕਿ ਤੁਸੀਂ ਉਹਨੂੰ ਹੋਰ ਵੱਡਾ ਕਰੋ, ਉਸ ਤੋਂ ਜ਼ਿਆਦਾ ਵੱਧ ਕਰਕੇ ਦਿਖਾਓ। ਲੋਕ ਆਪੇ ਤੁਹਾਨੂੰ ਸ਼ਾਬਾਸ਼ ਦੇਣਗੇ ਵੀ ਭਾਈ ਬੀਬੀ ਤਾਂ 2 ਲੱਖ ਰੁਪਇਆ ਦੇ ਕੇ ਗਈ ਸੀ, ਹੁਣ ਵਾਲੀ ਸਰਕਾਰ ਨੇ 4 ਦੇਤਾ ਉੱਪਰੋਂ। ਲੋਕ ਆਪੇ ਤੁਹਾਡੀ ਸ਼ਲਾਘਾ ਕਰਨਗੇ। ਸੋ ਮੈਂ ਤਾਂ ਇਹੀ ਕਹੂੰਗਾ, ਸਰਕਾਰ ਸਿਆਣੀ ਹੈ ਬਣੇ, ਜਾਗੇ, ਗਰੀਬਾਂ ਦਾ ਜਿਹੜਾ ਹੱਕ ਬਣਦਾ ਉਹਨਾਂ ਨੂੰ ਦਿੱਤਾ ਜਾਵੇ, ਧਰਮਸ਼ਾਲਾ ਦਾ ਪੈਸਾ ਹੈ, ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਜਿਹੜੀ ਨਾਲੀਆਂ, ਗਲੀਆਂ, ਇਹਨਾਂ ਦਾ ਸਾਰਾ ਪੈਸਾ ਪਹਿਲੇ ਪ੍ਰੋਜੈਕਟਾਂ 'ਚ ਪਾਸ ਹੋਇਆ ਵਾ, ਉਹ ਪ੍ਰੋਜੈਕਟਾਂ ਨੂੰ ਪੁਰਜ਼ੋਰ ਤੌਰ ਤੇ ਕੰਮ ਸ਼ੁਰੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ।